ਪੰਜਾਬ ਦੀ ਕਿਹੜੀ ਚਰਚਾ ਹੈ ਜਿਹੜੀ ਚਿੱਟੇ ਤੋਂ ਬਿਨਾਂ ਪੂਰੀ ਹੋ ਜਾਵੇ? ਉਹ ਪੰਜਾਬ, ਦੁੱਧ ਮੱਖਣਾ ਨਾਲ ਪਲਣ ਵਾਲਾ ਪੰਜਾਬ, ਜਿਹਦੀ ਪਹਿਚਾਣ ਸੀ ਇਹ ਚਿੱਟਾ, ਦੁੱਧ, ਮੱਖਣ, ਘਿਓ, ਲੱਸੀ ਹੈ, ਇਹ ਸਾਰਾ ਕੁਝ ਜਿਹਦੀ ਪਹਿਚਾਣ ਸੀ, ਹੁਣ ਉਹਦੀ ਪਹਿਚਾਣ ਚਿੱਟੇ ਦਾ ਮਤਲਬ ਜ਼ਹਿਰ ਹੋ ਗਈ ਹੈ। ਤੇ ਉਸ ਪੰਜਾਬ ਦੀ ਗੱਲ ਕਰਦੇ ਇੱਕ ਨਵਾਂ ਪਹਿਲੂ ਅੱਜ ਉੱਭਰ ਕੇ ਸਾਹਮਣੇ ਆਇਆ ਕਿ ਚਿੱਟੇ ਦੇ ਆਦੀ, ਸਿਰਿੰਜ ਰਾਹੀਂ ਨਸ਼ਾ ਲੈਣ ਦੇ ਆਦੀ ਹੁਣ HIV ਦੇ ਪੋਜ਼ਿਟਿਵ ਵੀ ਹੋ ਰਹੇ ਨੇ, ਕਾਲਾ ਪੀਲੀਆ ਦੇ ਸ਼ਿਕਾਰ ਵੀ ਹੋ ਰਹੇ ਨੇ। ਵੈਸੇ ਤਾਂ ਜਦੋਂ ਬੰਦਾ ਨਸ਼ੇ ਦੀ ਲਤ 'ਚ ਪੈਂਦਾ ਤਾਂ ਸਮਾਜਿਕ ਤੌਰ ਤੇ ਬਹੁਤ ਕੁਝ ਗਵਾਉਂਦਾ ਹੈ, ਆਰਥਿਕ ਤੌਰ ਤੇ ਬਹੁਤ ਕੁਝ ਗਵਾਉਂਦਾ ਹੈ, ਪਰਿਵਾਰਕ ਤੌਰ ਤੇ ਬਹੁਤ ਕੁਝ ਗਵਾਉਂਦਾ ਹੈ ਤੇ ਨਿੱਜ ਦੇ ਤੌਰ ਤੇ ਬਹੁਤ ਕੁਝ ਗਵਾਉਂਦਾ ਹੈ। ਸਰੀਰਕ ਤੌਰ ਦੇ ਉੱਤੇ ਉਹਦਾ ਕਣ ਕਣ ਜਦੋਂ ਮਰਦਾ ਰਹਿੰਦਾ, ਪਰ ਉਹ ਪਲ ਦੀ ਲੋਰ ਦੇ ਲਈ ਸਭ ਕੁਝ ਦਾਅ ਤੇ ਲਾ ਦਿੰਦਾ ਹੈ। ਤੇ ਉਸ ਚਿੱਟੇ ਨੇ ਹੁਣ ਆ ਨਵਾਂ ਇੱਕ ਪੱਖ ਅੱਜ ਉਭਾਰਿਆ। ਮੈਂ ਅਜੀਤ ਅਖਬਾਰ ਦੀ ਇੱਕ ਰਿਪੋਰਟ ਪੜ੍ਹ ਰਿਹਾ ਸੀ। ਉਹ ਰਿਪੋਰਟ ਕਹਿੰਦੀ ਹੈ ਕਿ ਪਿਛਲੇ ਦਿਨੀ ਰਾਏਕੋਟ ਨਾਲ ਸੰਬੰਧਿਤ ਪਿੰਡ ਦੇ ਕੁਝ ਨੌਜਵਾਨ, ਉਸ ਖੇਤਰ ਦੇ ਕੁਝ ਇੱਕ ਦੋ ਪਿੰਡ ਦੇ ਨੌਜਵਾਨ ਕਹਿੰਦੇ ਜੀ ਦਿੱਲੀ 'ਚ ਫੜ ਹੋਏ। ਇਸ ਖੇਤਰ ਦੇ ਚਾਰ ਕੁ ਮੁੰਡੇ ਸੀ, ਕਹਿੰਦੇ ਉਹ ਦਿੱਲੀ ਪੁਲਿਸ ਨੇ ਕਿਤੇ ਨਸ਼ਾ ਕਰਦੇ, ਨਸ਼ੇ ਦੇ ਨਾਲ ਫੜ ਲਏ। ਤੇ ਜਦੋਂ ਉਹਨਾਂ ਦਾ ਮੈਡੀਕਲ ਕਰਾਇਆ ਤਾਂ ਮੈਡੀਕਲ 'ਚ ਹੈਰਾਨੀਜਨਕ ਤੱਥ ਇਹ ਆਇਆ ਕਿ ਉਹ ਏਡਸ ਤੋਂ ਪੀੜਤ ਨੇ, ਉਹ HIV ਤੋਂ ਪੋਜ਼ਿਟਿਵ ਨੇ। ਫਿਰ ਇਹਦੇ ਕਾਰਨ ਜਦੋਂ ਜਾਣਨ ਦੀ ਕੋਸ਼ਿਸ਼ ਹੋਈ, ਕਹਿੰਦੇ ਜੀ ਇੱਕੋ ਸਿਰਿੰਜ ਵਰਤਦੇ ਆ, ਇੱਕੋ ਸਿਰਿੰਜ ਨਾਲ ਨਸ਼ਾ ਲੈ ਲੈਂਦੇ ਆ। ਹੁਣ ਇਹ ਨਹੀਂ ਜ਼ਰੂਰੀ ਕਿ ਉਹ ਚਾਰੇ ਲੈਂਦੇ ਹੋਣ, ਹੋਰ ਉਹਨਾਂ ਦੀ ਜੁੰਡਲੀਆਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਹੋਣ, ਕੌਣ ਕੌਣ ਸ਼ਾਮਲ ਹੋਵੇ, ਕਿਹਦੀ ਕਿਹਦੀ ਸਿਰਿੰਜ ਕਿੱਥੇ ਕਿੱਥੇ ਘੁੰਮਦੀ ਹੋਵੇ, ਜਿਹੜਾ ਇਹਨਾਂ ਦੀ ਜੁੰਡਲੀ 'ਚ ਬੈਠਦਾ ਉਹ ਕਿਸੇ ਹੋਰ ਜੁੰਡਲੀ 'ਚ ਵੀ ਬੈਠਦਾ ਹੋਵੇ, ਹੋਰ ਜੁੰਡਲੀ ਵਾਲਾ ਕਿਸੇ ਹੋਰ ਜੁੰਡਲੀ 'ਚ ਬੈਠਦਾ ਹੋਵੇ, ਕਿੱਥੋਂ ਆਉਂਦਾ ਕਨੈਕਸ਼ਨ? ਸੋ ਏਡਸ ਦਾ ਮਤਲਬ ਇਕੱਲਾ ਗਲਤ ਸਰੀਰਕ ਸੰਬੰਧ ਨਹੀਂ ਹੈ। ਉਹ ਕੋਈ ਸੂਈ, ਸਿਰਿੰਜ, ਸੱਟ ਤੋਂ ਲਹੂ ਦਾ ਆਦਾਨ ਪ੍ਰਦਾਨ, ਪਤਾ ਨਹੀਂ ਕਿੱਥੋਂ ਕਿੱਥੋਂ ਕਿਵੇਂ, ਬਲੇਡ, ਕੁਝ ਵੀ। ਸੋ ਆਹ ਸਿਰਿੰਜ ਵਾਲਾ ਬਹੁਤ ਖਤਰਨਾਕ ਪਹਿਲੂ ਹੈ। ਸੋ ਉਹ ਵੀ ਮਰਨਾ ਤੇ ਉਹ ਵੀ ਮਰਨਾ ਹੁਣ, ਚਾਹੇ ਚਿੱਟੇ ਨਾਲ ਮਰੋ ਤੇ ਚਾਹੇ ਉਸ ਨਾਲ ਮਰੋ। ਤੇ ਇੰਜ ਵੀ ਪੰਜਾਬ ਦੀ ਜਵਾਨੀ ਇਹਦੇ ਨਾਲ ਕਹਿੰਦੇ ਜੀ ਮਤਲਬ HIV positive ਤੇ ਕਾਲਾ ਪੀਲੀਆ ਵਰਗੇ ਰੋਗ ਵੀ ਸਾਹਮਣੇ ਆ ਰਿਹਾ। ਇਹ ਵੀ ਇੱਕ ਦਰਦ ਭਰੀ ਦਾਸਤਾਨ ਸਾਹਮਣੇ ਆਈ ਹੈ।